ਉਹ ਕਿਵੇਂ ਮਾਰੇ?
ਨਹੀਂ, ਨਹੀਂ, ਤੂੰ ਕੌਣ ਹੁੰਦਾ ਕਹਿਣ ਵਾਲਾ? ਤੂੰ ਪੈਸੇ ਦਿੰਦਾ?
ਤੂੰ ਕੌਣ ਹੈ?
ਮੈਂ Parwinder Singh jhota, ਤੂੰ ਸਰਕਾਰੀ ਟੁੱਕੜ ਬੋਚ।
ਮੈਂ
ਹਾਂ, ਤੂੰ ਬੇਈਮਾਨ ਕਰਪਟ। ਨਹੀਂ, ਨਹੀਂ, ਇਹ ਕੋਈ ਧਮਕੀ ਆ ਬਾਈ? ਇਹ ਹਾਂ ਕਮੇਟੀ ਵਾਲੀ, ਇਹ ਕੋਈ ਧਮਕੀ ਆ ਇਹ? ਉਹ ਬਾਈ, ਤੂੰ ਕੌਣ ਆ ਯਾਰ? ਕੋਈ ਧਮਕੀ ਦਿੰਦਾ ਤੂੰ ਇਹ ਯਾਰ? ਆਹ ਦੇਖ ਲਓ, ਇਹ ਧਮਕੀਆਂ ਦੇ ਰਿਹਾ ਮੁਲਾਜ਼ਮ ਬੰਦਿਆਂ ਨੂੰ।
ਵਾਸਤੇ ਕਹਿ ਰਹੇ ਆ।
ਇੱਕ ਮਿੰਟ ਚੁੱਪ ਕਰੋ। ਇਹ ਧਮਕੀਆਂ ਨਾ ਦੇ ਬਾਈ, ਤੁਸੀਂ ਧਮਕੀਆਂ ਦਿਓ ਜੀ, ਧਮਕੀਆਂ ਦੇ। ਅੰਕਲ ਬੋਲ, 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 ਬੋਲ।
ਵਾਸਤੇ ਕਹਿ ਰਿਹਾ ਸਰ।
ਬੈਠਣ ਵਾਸਤੇ ਕਹਿੰਦੇ।
ਹਾਂ, ਧਮਕੀਆਂ ਕਿਉਂ ਦਿੰਦਾ ਤੂੰ? ਬੋਲਣ ਦੇ ਫਿਰ ਇਹਨੂੰ। ਤੂੰ ਹੈ, ਇਹ ਕੌਣ ਹੈ ਬੰਦਾ ਯਾਰ? ਮੈਨੂੰ ਦੱਸੋ ਮਾੜਾ ਜਿਹਾ, ਇਹ ਕੌਣ ਹੈ? ਆਹ ਦੇਖੋ ਜੀ, ਇਹ ਧਮਕੀਆਂ ਦੇ ਰਿਹਾ ਹੈ, ਮੁਲਾਜ਼ਮਾਂ ਨੂੰ ਧੱਕੇ ਨਾਲ ਬਿਠਾ ਰਿਹਾ ਬਾਈ। ਇਹ ਮਾਨਸਾ ਦਾ ਹੈ।
ਤੂੰ ਕੌਣ ਹੈ ਰੋਹ
ਤੂੰ ਕੌਣ ਹੈ ਰੋਹ ਮਾਰਨ ਵਾਲਾ? ਅਸੀਂ ਕਮੇਟੀ, ਉਹ ਬਾਈ ਨਸ਼ਾ ਮੁੱਕ ਗਿਆ ਮਾਨਸਾ ਚ? ਆ ਮਾਨਸਾ ਦਾ ਬਾਈ। ਅੰਕਲ, ਮੇਰੇ ਬਾਈ ਜੀ ਕੁਝ ਨਹੀਂ ਕਹਿੰਦੇ। ਭੁਪਿੰਦਰਜੀਤ ਸਿੰਘ, ਇਹ ਕੋਈ ਮੁਲਾਜ਼ਮ ਨਹੀਂ ਹੈਗਾ, ਕੋਈ ਆਮ ਬੰਦਾ ਇਹ, ਅਸੀਂ ਵੀ ਆਮ ਸ਼ਹਿਰੀ ਹਾਂ। ਇਹ ਧਮਕੀ ਕਿਉਂ ਦੇ ਰਿਹਾ ਹੈ ਫਿਰ ਕਮੇਟੀ ਨੂੰ? ਤੂੰ ਤਨਖਾਹ ਦਿੰਦਾ ਯਾਰ ਇਹਨਾਂ ਨੂੰ? ਨਹੀਂ, ਨਹੀਂ, ਇਹ ਤਨਖਾਹ ਦਿੰਦਾ ਕਮੇਟੀ ਨੂੰ?
ਸਰਕਾਰੀ ਮੁਲਾਜ਼ਮ ਹੈ, ਵੀਡੀਓ ਲਓ ਗੱਲ ਨਹੀਂ ਕਰਦਾ, ਤੁਹਾਡੀ ਗੱਲ।
ਇਸ ਕੀ ਨਾਂ ਦਾ? ਇਹ ਮਹਿੰਦਰਪਾਲ ਸਰਕਾਰੀ ਮੁਲਾਜ਼ਮ ਹੈ, ਇਹ ਧਮਕੀ ਦੇ ਰਿਹਾ ਕਮੇਟੀ ਤੂੰ ਪੈਸੇ, ਰਿਸ਼ਵਤਖੋਰ ਭ੍ਰਿਸ਼ਟ ਬੰਦਾ।
ਤੁਸੀਂ ਉਰੇ ਕਿਵੇਂ, ਇੱਕ ਮਿੰਟ, ਤੁਸੀਂ ਕਮੇਟੀ ਦੇ
ਮੈਂ ਆ ਚਲਾ ਕੇ ਮਾਈਕ ਤੈਨੂੰ ਮੈਂ ਦੱਸ।
ਤੈਨੂੰ ਮੈਂ ਦੱਸਦਾ, ਸਾਡੇ 14 ਮੌਤਾਂ ਹੋਈਆਂ, ਤੇਰੇ ਗਲੀ 'ਚ ਨਸ਼ਾ ਵਿਕਦਾ ਹੈ। ਬਈ ਤੂੰ ਧੱਕਾ ਕਿਉਂ ਕਰ? ਤੂੰ ਪਿਆਰ ਨਾਲ ਕਹਿ, ਤੂੰ ਸਿਆਣਾ ਬਿਆਣਾ ਬੰਦਾ, ਤੇਰੇ ਪਿਓ ਦੀ ਉਮਰ ਦਾ।
ਛੋਟੇ ਭਾਈ, ਇੱਕ ਮਿੰਟ।
ਨਹੀਂ, ਨਹੀਂ, ਤੂੰ ਉਹਨੂੰ ਤੰਗੀ ਤੱਕ ਕੋਈ ਮੁਲਾਜ਼ਮ ਨਹੀਂ ਕਹਿ ਰਿਹਾ, ਤੂੰ ਬਦਮਾਸ਼ੀ ਕਿਉਂ ਕਰ ਰਿਹਾ ਹੈ? ਤੂੰ ਮੁਲਾਜ਼ਮ ਹੋ ਕੇ।
ਤੁਹਾਨੂੰ ਪੁੱਛਦਾ।
ਨਹੀਂ, ਨਹੀਂ, ਇਹ ਤਾਂ ਬਦਮਾਸ਼ੀ ਕਰ ਰਿਹਾ, ਸੋਨੂੰ ਨਹੀਂ ਕਿਹਾ ਬਾਈ ਯਾਰ। ਇਹ ਉਹਨਾਂ ਨੂੰ ਕਹਿ ਰਿਹਾ, ਡਰਾ ਰਿਹਾ ਬਜ਼ੁਰਗਾਂ ਨੂੰ।
ਹੈਗੇ ਹੋ ਨਾ? ਫਿਰ ਤੁਸੀਂ ਪਾਰਕ ਦੇ ਵਿੱਚ ਕਮੇਟੀ ਮੈਂਬਰ ਹੋ ਕੇ ਤੁਸੀਂ ਸਾਡੇ ਔਰ ਸਾਡੇ ਉਸ ਨੂੰ ਖਰਾਬ ਕਰਦੇ ਹੋ।
ਪਾਰਕ ਦੇ।
ਨਹੀਂ, ਇਹ ਬਾਗੀ ਪਤਾ ਆਪਦੇ ਲੈ ਸਰਕਾਰ ਦੇ ਮੁਲਾਜ਼ਮ ਨਹੀਂ ਹੈਗੇ, ਆਪ ਬਣੇ ਆ ਇਹ। ਇਹ ਕੋਈ ਡਰਾਵਾ ਹੈ, ਕੋਈ ਧਮਕੀ ਹੈ?
ਕੋਈ ਕਾਹਦੇ ਪਿੱਛੇ?
ਨਹੀਂ, ਪਾਰਕ ਤੁਸੀਂ ਬਣਾਇਆ ਇਹ?
ਫਿਰ ਕੀ ਗੱਲ ਆਪਾਂ ਗੱਲ ਹੀ ਕਰ ਰਹੇ ਹਾਂ।
ਕੋਈ ਧਮਕੀ ਹੈ ਇਹ? ਕੋਈ ਤਾਂ ਆਹ ਦੇਖੋ, ਇਹ ਸਰਕਾਰੀ ਮੁਲਾਜ਼ਮ ਹੈ।
ਕਿੱਥੇ ਬੋਲਣ ਦੇ ਜੀ?
ਇੱਥੇ ਬੋਲਣ ਦੇ।
ਕੀ ਬੋਲੋਗੇ ਜੀ?
ਸਿਸਟਮ 'ਚ ਹੀ ਬੋਲਾਂਗੇ।
ਕਿਆ ਅਸੀਂ ਦੱਸਾਂਗੇ ਵੀ ਇੰਨਾ ਨਸ਼ਾ ਵਿਕਦਾ, ਇੰਨੇ ਬੰਦੇ ਮਰ ਰਹੇ ਨੇ।
ਪੁੱਛਣ ਵਾਸਤੇ ਸੱਦੀ ਹੈ ਜਨਤਾ।
ਆ ਜਾਣ ਦੇ ਅੰਕਲ, ਉਹ ਬੋਲਾਂਗੇ ਸਾਹਮਣੇ, ਛੱਡ ਪਰਾਂ, ਆਪਾਂ ਕਾਹਨੂੰ ਧੱਕਾ। ਧਮਕੀ ਨਾ ਦੇ ਬਾਈ ਸਾਡੇ ਬੰਦੇ ਨੂੰ।
ਇਹ ਸਿਸਟਮ ਉਹ ਯਾਰ
ਬਾਈ ਧਮਕੀ ਕਿਉਂ ਦਿੰਦਾ ਯਾਰ? ਧਮਕੀ ਨਾ ਦੇਵੇ ਨਾ।
ਕਰ ਲੈਣੇ ਗੱਲ, ਕਰ ਲੈਣੇ।
ਧਮਕੀ ਕਿਉਂ ਦਿੰਦਾ ਤੂੰ?
ਕੀ ਤੂੰ ਮੁਲਾਜ਼ਮ ਆ?
ਆ ਦੇਖ ਲਓ, ਇੱਕ ਆ ਮਾਂ ਆਪਣਾ ਅਸ਼ਵਨੀ ਆ ਮਾਨਸਾ ਪ੍ਰਚਾਰ ਕਮੇਟੀ ਵਾਲਾ, ਜਿਹੜਾ ਕਹਿ ਰਿਹਾ ਨਸ਼ਾ ਇਹਦੀ ਗਲੀ 'ਚ ਸਭ ਤੋਂ ਵੱਧ ਨਸ਼ਾ। ਦੋ ਵਾਰ, ਕਿੰਨੇ ਵਾਰ ਕਹਿੰਦੇ ਗਲੀ 'ਚ ਮੈਂ ਨਸ਼ਾ ਰੋਕਣਾ?
ਨਹੀਂ ਕੋਈ
ਚਾਰ ਪੰਜ ਵਾਰੀ ਨੋਕ ਰੁਕਿਆ ਉੱਥੇ ਨਸ਼ਾ? ਫਿਰ ਕਿਉਂ ਫਿਰਦਾ ਉਰੇ ਹਾਮੀ ਭਰਦਾ ਹਨਾ?
ਬੱਚੇ ਆ ਆਪਣੇ।
ਕਿਉਂ ਜੱਸੇ, ਤੇਰੇ ਮਹੱਲੇ 'ਚ ਨਸ਼ਾ ਖਤਮ ਹੋ ਗਿਆ?
ਨਸ਼ਾ ਮੁਕਤੀ ਲਈ ਆਪਾਂ ਸਾਰੇ ਇਕੱਠੇ ਹੋ ਜਾਗੇ ਤਾਂ ਕੀ ਗਲਤ ਹੈ?
ਨਸ਼ਾ ਖਤਮ ਹੈ ਭਾਈ? ਦੱਸੋ, ਨਸ਼ਾ ਮੁੱਕ ਗਿਆ?
ਜੇ ਨਸ਼ਾ ਮੁੱਕ
ਨਸ਼ਾ ਮੁੱਕ ਗਿਆ ਬਾਈ? ਕਿੰਨਾ ਕੁ ਵਿਕਦਾ ਨਸ਼ਾ?
ਕਰ ਲਾਂਗੇ ਤਾਂ ਉਹਦੇ ਵਿੱਚ ਕੀ ਗਲਤ ਹੈ?
ਨਸ਼ਾ ਮੁੱਕ ਗਿਆ? ਇਹ ਤਾਂ ਮੁਲਾਜ਼ਮ ਨੇ। ਕਿਉਂ ਰਾਹੁਲ ਸਾਹਿਬ, ਨਸ਼ਾ ਮੁੱਕ ਗਿਆ?
ਸਰਕਾਰ ਦੇ ਵੱਡੇ ਉਪਰਾਲੇ ਨੂੰ ਜੋ ਅੱਜ ਤੱਕ ਕੀਤਾ ਗਿਆ ਹੈ, ਹੁਣ ਕਿਉਂ ਤੁਸੀਂ ਇਸ ਨੂੰ ਉਹ ਕਰ ਰਹੇ ਹੋ?
ਕਿੰਨਾ ਕੁ ਨਸ਼ਾ ਹੈ? ਇਹ ਮੁਲਾਜ਼ਮ ਨੇ ਨਹੀਂ ਬੋਲ ਸਕਦੇ। ਇੱਕ ਮਿੰਟ। ਆ ਭੈਣਾਂ, ਇਸ ਬਾਈ ਬਹਿਣਾ ਨਹੀਂ ਨਾ। ਇਹ ਮੁਲਾਜ਼ਮ ਨੇ, ਇਹਨਾਂ ਨੂੰ ਧਮਕੀ ਨਾਲ ਲਿਆ ਰਿਹਾ ਹਰਪਿੰਦਰ। ਇਹਨਾਂ ਨੂੰ ਡਿਊਟੀ ਕਰਨ ਦੇ, ਇਹਨਾਂ ਦਾ ਕੰਮ ਹੈ ਸਫਾਈ ਕਰਨਾ। ਇਹ ਵਿਚਾਰੀਆਂ ਉਹਦੇ ਹਾਮੀ ਨਾ ਭਰਨ ਆਉਣਗੀਆਂ। ਇਹ ਸਾਡੀਆਂ ਭੈਣਾਂ ਭਾਈ ਕੰਮ ਕਰਦੀਆਂ ਨੇ ਇੱਥੇ, ਕੁਰਸੀਆਂ ਤੇ ਬਿਠਾਉਣ ਲਈ ਉਹਨਾਂ ਨੂੰ ਲਿਆ ਰਹੇ ਨੇ। ਉਰੇ ਲਿਆ ਕੁਲਦੀਪ, ਆ ਸਾਡੀਆਂ ਮੁਲਾਜ਼ਮ ਨੇ, ਵਾਟਰ ਬੱਸ ਚ ਗਰੀਬਣੀਆਂ, ਇਹਨਾਂ ਨੂੰ ਲਿਆ ਰਹੇ ਨੇ, ਜਿਵੇਂ ਉਹਨਾਂ ਨੂੰ ਤੱਕ ਧਮਕੀ ਦੇ ਰਹੇ ਨੇ ਮੁਲਾਜ਼ਮ। ਇੱਥੇ ਮਾਲੀਆਂ ਨੂੰ ਪਵਾਤੀਆਂ ਟੀ-ਸ਼ਰਟਾਂ, ਬੰਦਾ ਨਹੀਂ ਕੋਈ ਆਇਆ। ਆ ਮੁਲਾਜ਼ਮ ਆਏ ਨੇ, ਇਹਨਾਂ ਦਾ ਕੰਮ ਹੈ ਆਉਣ ਦੇ। ਇੱਕ ਸਾਡਾ ਐਮਸੀ ਸਾਹਿਬ ਹੈ, ਉਹ ਜੇ ਕੋਈ ਬਜ਼ੁਰਗ ਖੜਾ ਹੈ, ਉਹਨੂੰ ਧਮਕੀ ਦੇ ਰਿਹਾ ਬਦਮਾਸ਼ੀ। ਨਹੀਂ ਨਹੀਂ, ਮੈਂ ਖੜਾ ਹਾਂ। ਓ ਨਹੀਂ ਬਾਈ ਸਾਹਿਬ, ਤੁਸੀਂ ਕੌਣ ਹੋ ਜੀ? ਐਂ ਦੱਸੋ ਤੁਹਾਡੀ।
ਤੁਸੀਂ ਕੌਣ ਹੋ?
ਮੈਂ ਤਾਂ ਸ਼ਹਿਰੀ ਹਾਂ, ਤੁਹਾਡਾ ਸ਼ਹਿਰੀ ਹਾਂ ਜੀ।
ਤੁਸੀਂ ਫਿਰ ਤੁਹਾਨੂੰ ਇੱਥੇ ਇਨਵਾਈਟ ਕੀਤਾ ਹੈ?
ਮੇਰੀ ਗੱਲ ਸੁਣਾ, ਮੈਂ ਤੁਹਾਨੂੰ ਇਨਵਾਈਟ ਕਰਦਾ ਹੁੰਦਾ, ਮੇਰੇ ਘਰੇ ਫੜਨਾ ਹੋ।
ਨਹੀਂ, ਵਾਸਤੇ ਇਨਵਾਈਟ ਕੀਤਾ ਹੈ।
ਮੈਂ ਤੁਹਾਨੂੰ ਨਹੀਂ, ਅਸੀਂ ਆਵਾਂਗੇ। ਨਹੀਂ, ਮੈਂ ਤੁਹਾਨੂੰ ਇਨਵਾਈਟ ਕਰਦਾ, ਮੇਰੇ ਘਰੇ ਆਓ ਫੜਨ, ਝੂਠੇ ਪਰਚੇ ਪਾਓ।
ਹੁੰਦਾ।
ਹੋਰ ਕਿਵੇਂ ਹੁੰਦਾ ਹੈ? ਤੁਹਾਡੀ ਗਲੀ 'ਚ ਨਸ਼ਾ ਮੁੱਕ ਗਿਆ? ਤੇਰੀ ਗਲੀ 'ਚ ਨਸ਼ਾ ਮੁੱਕ ਗਿਆ? ਤੂੰ ਐ ਕਹਿ, ਤੇਰੀ ਗਲੀ 'ਚ ਨਸ਼ਾ ਖਤਮ ਹੈ। ਤੇ ਤੁਸੀਂ ਸਟੇਜ ਹੱਕ ਸੱਚ ਦੀ ਲਾਓ, ਬੇਈਮਾਨੀ ਦੀ ਕਿਉਂ ਲਾਉਣੇ ਹੋ? ਸਰਕਾਰੀ ਰੁਪਈਆ, ਇਹ ਸਰਕਾਰੀ ਮੁਲਾਜ਼ਮ ਗੁੰਡੇ ਬਣਾ ਰੱਖੇ।
ਤੁਹਾਨੂੰ ਪ੍ਰੋਗਰਾਮ
ਡੀਐਸਪੀ ਸਾਹਿਬ, ਭਾਈ, ਇਹ ਸਰਕਾਰੀ ਮੁਲਾਜ਼ਮ ਹੈ, ਇਹ ਧਮਕੀ ਦੇ ਰਿਹਾ ਸਾਡੇ ਬਜ਼ੁਰਗ ਬੰਦਿਆਂ ਨੂੰ। ਉਹ ਰਿਟਾਇਰ ਫੌਜੀ ਹੈ, ਉਹਦੇ ਦੋਨੇ ਮੁੰਡੇ ਮੁਲਾਜ਼ਮ ਨੇ, ਜਿਹਨੂੰ ਧਮਕੀ ਦੇ ਰਿਹਾ ਹੈ। ਤੂੰ ਦਿੱਤੀ ਹੈ ਸ਼ਰੇਆਮ।
ਰੋਹ ਕਿਵੇਂ ਮਾਰੇ?
ਨਹੀਂ ਨਹੀਂ, ਤੂੰ ਕੌਣ ਹੁੰਦਾ ਕਹਿਣ ਵਾਲਾ? ਤੂੰ ਪੈਸੇ ਦਿੰਦਾ?
ਤੂੰ ਕੌਣ ਹੈ?
ਮੈਂ Parwinder Singh jhota, ਤੂੰ ਸਰਕਾਰੀ ਟੁੱਕੜ ਬੋਚ।
ਮੈਂ
ਹਾਂ, ਤੂੰ ਬੇਈਮਾਨ ਕਰਪਟ, ਤੂੰ ਲੋਕਾਂ ਨੂੰ ਧੋਖਾ।
ਗੱਲ ਦੱਸੋ ਮੇਰੀ।
ਚੁੱਪ ਰਹਿ ਯਾਰ ਤੂੰ। ਤੂੰ ਸਾਡੇ ਬੰਦੇ ਨੂੰ ਧਮਕੀਆਂ ਦੇ, ਆਪਦਾ ਕੰਮ ਕਰ।
ਕੀ ਉਹ ਹੈ ਉਸ ਵੇਲੇ ਵੀ ਉਹ
ਤੂੰ ਸਾਡੇ ਕਿਸੇ ਬੰਦੇ ਨੂੰ ਧਮਕੀਆਂ ਦੇ। ਤੂੰ ਸਾਡੇ ਬੰਦੇ ਨੂੰ ਕਿਵੇਂ, ਬਜ਼ੁਰਗ ਬੰਦੇ ਨੂੰ ਧਮਕੀ ਦਿੰਦਾ? ਧਮਕੀ ਦੇ ਰਿਹਾ ਜੀ ਬੰਦਿਆਂ ਨੂੰ, ਕਹਿੰਦਾ ਤੇਰੇ ਮੁੰਡੇ ਮੁਲਾਜ਼ਮ ਨੇ, ਤੂੰ ਉਰੇ ਆ ਕੇ ਬਹਿ, ਮੈਨੂੰ ਤੇਰੀ ਨੌਕਰੀ ਕਟਵਾਉਂਗਾ। ਇਹ ਮਹਿੰਦਰਪਾਲ ਸਿੰਘ ਸਰਕਾਰੀ ਮੁਲਾਜ਼ਮ ਹੈ ਸਾਡਾ। ਇਹਨੂੰ ਤੈਨੂੰ ਕੀ ਲੋੜ ਬੋਲਣ ਦੀ? ਹਰੇਕ ਨੂੰ ਬਾਂਹ ਫੜ ਕੇ ਕੁਰਸੀ ਤੇ ਬਹਿ ਜਾਓ, ਕੁਰਸੀ ਤੇ ਬਹਿ ਜਾਓ। ਆ ਮਾਲੀ ਬਿਠਾ ਉਹ ਦਿਆਰਾਮ ਆ, ਉਹ ਦਿਆਰਾਮ, ਤੈਨੂੰ ਤਨਖਾਹ ਕਾਹਦੀ ਮਿਲਦੀ ਹੈ? ਮੈਂ ਦੱਸਦਾ, ਦਿਆਰਾਮ, ਤੈਨੂੰ ਤਨਖਾਹ ਕਾਹਦੀ ਮਿਲਦੀ ਹੈ? ਉਰੇ ਤਨਖਾਹ ਕਾਹਦੀ ਮਿਲਦੀ ਹੈ ਤੈਨੂੰ? ਪਾਰਕਿੰਗ ਕਰਨ ਦੇ ਚ ਸਾਫ ਸਫਾਈ ਕੰਮ ਕਰ ਜਾ ਕੇ ਆਪਦਾ। ਇਹ ਧੱਕੇ ਨਾਲ ਵਿਚਾਰੇ ਮਾਲੀਆਂ ਨੂੰ ਟੀ-ਸ਼ਰਟਾਂ ਲਵਾ ਰੱਖੀਆਂ ਨੇ।
ਸਰਕਾਰ ਦੇ ਇੱਥੇ।
ਨਹੀਂ, ਤੁਸੀਂ ਕੀ ਦਿੱਤਾ ਆਪਦੀ ਜੇਬ ਚੋਂ ਪਾਰਕ ਲਈ? ਤੁਸੀਂ ਪਾਰਕ ਲਈ ਆਪਦੀ ਜੇਬ ਚੋਂ ਕੀ ਦਿੱਤਾ ਹੈ? ਅਸੀਂ ਇਹਦੇ ਪਾਰਕ ਖਾਤਰ ਲੜੇ ਆਂ।
ਓ ਯਾਰ, ਗੱਲ ਸੁਣ ਮੇਰੀ, ਤੂੰ ਮੇਰੇ ਨਾਲ ਫਾਲਤੂ ਕਰਨਾ।
ਤੁਸੀਂ ਅੱਜ ਨਹੀਂ, ਫਿਰ ਤੂੰ ਸਾਡੇ ਬੰਦੇ ਨੂੰ ਕਿਉਂ ਤੰਗ ਕਰਦਾ ਭਾਈ?
ਕੀ ਗੱਲ ਦੱਸ?
ਤੂੰ ਕਿਉਂ ਕਹਿਣਾ ਬੈਠ?
ਕਿੱਥੇ?
ਉਹਨਾਂ ਨੂੰ ਬੇਨਤੀ ਕਰਨਾ ਹੱਥ ਜੋੜ ਕੇ।
ਅਸੀਂ ਬੇਨਤੀ ਕਰਾਂਗੇ। ਬੇਨਤੀ ਕੀਤੀ।
ਅਸੀਂ ਤੁਹਾਨੂੰ ਬੇਨਤੀ ਕਰਦੇ ਹਾਂ ਯਾਰ, ਫੜੀ ਮੇਰਾ ਫੋਨ। ਤੁਹਾਨੂੰ ਬੇਨਤੀ ਕਰਦੇ ਹਾਂ, ਨਸ਼ਾ ਖਤਮ ਕਰਵਾਓ।
ਕੀ ਤੇਰੇ ਕੋਲ ਕੀ ਤੇਰੇ ਕੋਲ ਕੀ ਅਧਿਕਾਰ ਹੈ?
ਨਸ਼ਾ ਖਤਮ। ਅੱਜ ਤਾਂ ਨਹੀਂ ਹੋਇਆ ਮੇਰੇ ਕੋਲ ਅਧਿਕਾਰ। ਹੈਗਾ, ਹੈਗਾ। ਤੇਰੇ ਕੋਲ ਕੀ? ਤੂੰ ਕੌਣ ਹੈ? ਤੂੰ ਕੌਣ ਹੈ? Who are you?
ਅਸੀਂ ਸਰਕਾਰ ਦੇ ਨੁਮਾਇੰਦੇ, ਹੋਰ ਕਿਸੇ।
ਉਹ ਸਰਕਾਰ ਦੇ ਨੁਮਾਇੰਦੇ, ਪਰ ਕਰਪਸ਼ਨ ਨਾ ਕਰੋ।
ਕਿਹਨੇ ਕਰਦੀ?
ਤੂੰ ਕਰਦਾ, ਸਾਰੀ ਮਾਨਸਾ ਨੂੰ ਪਤਾ। ਤੈਨੂੰ ਦੱਸਦਾ ਨਾ Parwinder Singh jhota, ਤੂੰ ਆਪਦਾ ਨਾਂ ਲੈ, ਤੂੰ ਆਪਦਾ ਨਾਂ ਲੈ।
ਮੇਰਾ ਨਾਮ ਮਹਿੰਦਰ ਸਿੰਘ ਹੈ, ਹੋਰ ਕੀ?
ਕੀ ਕੰਮ ਕਰਦਾ ਹੈ?
ਵਾਹ, ਤੇਰੇ ਮੈਂ ਅਕਾਊਂਟੈਂਟ ਹਾਂ।
ਕੀ ਕੰਮ ਕਰਦਾ ਹੈ? ਤੇ ਹੁਣ ਉੱਥੇ ਡਿਊਟੀ ਕਰ ਰਿਹਾ, ਹੁਣ ਉੱਥੇ ਡਿਊਟੀ ਨਹੀਂ ਕਰ ਰਿਹਾ। ਇੱਕ ਇਹ ਦੇਖ ਲਓ, ਹਾਂ ਦੇਖ, ਲੱਗ ਗਿਆ ਪਤਾ। ਹਾਂ, ਇਹ ਕਹਿ ਰਿਹਾ ਧੱਕੇ ਨਾਲ।
ਇਹਦਾ ਆਪਣਾ ਬੰਦਾ।
ਬਈ ਧੱਕੇ ਨਾਲ ਕਿਉਂ ਬਿਠਾਉਂਦਾ ਹੈ?
ਬਿਠਾਉਂਦਾ ਨਹੀਂ।